ਸਿੱਖ ਧਰਮ ਦੇ ਬਾਨੀ, ਖਾਲਸਾ ਪੰਥ ਦੇ ਪਹਿਲੇ ਗੁਰੂ ਜਗਤ ਗੁਰੂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਅੱਜ ਦੇ ਦਿਨ ਹੈ। ਬੜੀ ਹੀ ਸ਼ਰਧਾ ਤੇ ਭਾਵਨਾ ਦੇ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਕਿਤੇ ਵੀ ਗੁਰੂ ਕੀ ਸੰਗਤ ਵਸਦੀ ਹੈ, ਮਨਾ ਰਹੇ ਹਾਂ। ਹਿੰਦੂ ਲੋਕਾਂ ਦੇ ਵਿੱਚ ਬਨਾਰਸ ਜਾ ਕੇ ਗੰਗਾ ਤੇ ਇਸ਼ਨਾਨ ਦਾ ਵੱਡਾ ਮਹਾਤਮ ਹੈ। ਮੁਸਲਮਾਨਾਂ ਲਈ ਮੱਕਾ ਤੇ ਕਾਬਾ ਸਤਿਕਾਰਤ ਹਨ। ਇਉਂ ਗੁਰੂ ਘਰ ਦੇ ਅੰਦਰ ਗੁਰੂ ਨਾਨਕ ਦੇਵ ਜੀ ਦੀ ਵਡਿਆਈ, ਸਿਫਤੋ ਸਲਾਹ ਬੜੀ ਮਹੱਤਤਾ ਰੱਖਦੀ ਹੈ। ਉਹ ਵਚਨ ਕਰਦੇ ਹਨ, ਗੰਗ ਬਨਾਰਸ ਹਿੰਦੂਆਂ ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਿਰਦੰਗ ਰਬਾਬਾ, ਜਾਹਰ ਪੀਰ ਜਗਤ ਗੁਰ ਬਾਬਾ। ਇਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਪਣੀ ਪਵਿੱਤਰ ਗੁਰਬਾਣੀ ਵਿੱਚ ਉਹ ਦੱਸਦੇ ਹਨ ਕਿ ਜਿਹੜੇ ਬੰਦਿਆਂ ਨੇ ਵੇਦ ਪੜ੍ਹੇ, ਜਿਨ੍ਹਾਂ ਵੇਦ ਪਠਿਓ ਸੋ ਬੇਦੀ ਕਹਾਏ, ਉਹਨਾਂ ਨੂੰ ਬੇਦੀ ਕਹਿਣਾ ਆਰੰਭ ਕਰ ਦਿੱਤਾ। ਉਹਨਾਂ ਬੇਦੀਆਂ ਦੇ ਅੱਗੇ ਫਿਰ ਤਿੰਨ ਬੇਦੀਆਂ ਕੀ ਕੁਲ ਵਿਖੈ ਪ੍ਰਗਟੇ ਨਾਨਕ ਰਾਏ। ਉਹਨਾਂ ਬੇਦੀਆਂ ਦੀ ਕੁਲ ਵਿੱਚ, ਉਹਨਾਂ ਬੇਦੀਆਂ ਦੀ ਵੰਸ਼ ਵਿੱਚ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅਵਤਾਰ ਧਾਰਿਆ। ਅਗਰਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਛੋਕੜ ਬਾਰੇ ਜਾਣੀਏ, ਧਿਆਨ ਦਿਓ ਜੀ ਪ੍ਰੇਮ ਸਤਿਕਾਰ ਸਹਿਤ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੜਦਾਦਾ ਜੀ, ਦਾਦਾ ਜੀ ਔਰ ਪੜਦਾਦਾ ਜੀ। ਪੜਦਾਦਾ ਜੀ ਜਿਨ੍ਹਾਂ ਦਾ ਨਾਮ ਰਾਮ ਨਾਰਾਇਣ ਜੀ ਕਰਕੇ ਲਿਖਿਆ, ਬਾਬਾ ਰਾਮ ਨਾਰਾਇਣ ਜੀ ਗੁਰੂ ਨਾਨਕ ਦੇਵ ਜੀ ਦੇ ਪੜਦਾਦਾ ਸਨ। ਔਰ ਸ਼ਿਵ ਦਾਦਾ ਜਿਹੜੇ ਇਹਨਾਂ ਦੇ ਦਾਦਾ ਜੀ ਸਨ, ਉਹਨਾਂ ਦਾ ਨਾਮ ਸੀ ਸ਼ਿਵਰਾਮ ਜਾਂ ਸ਼ਿਵ ਨਾਰਾਇਣ ਵੀ ਕਿਹਾ ਕਈ ਗ੍ਰੰਥਾਂ ਨੇ। ਗੁਰੂ ਨਾਨਕ ਦੇਵ ਜੀ ਦੇ ਦਾਦਾ ਸ਼ਿਵਰਾਮ ਔਰ ਆਪ ਜੀ ਦੀ ਦਾਦੀ ਜਿਨ੍ਹਾਂ ਦਾ ਨਾਮ ਮਾਤਾ ਬਨਾਰਸੀ ਕਰਕੇ ਲਿਖਿਆ ਹੈ, ਇਹਨਾਂ ਦਾ ਜਿਹੜਾ ਪਿੰਡ ਸੀ ਇਹ ਪੱਠੇਵਿੰਡ ਪਿੰਡ ਪੈਂਦਾ ਹੈ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ, ਤਰਨ ਤਾਰਨ ਖਡੂਰ ਸਾਹਿਬ ਦੇ ਲਾਗੇ, ਜਿਹਨੂੰ ਬਾਅਦ ਵਿੱਚ ਜਾਮਾ ਰਾਏ ਵੀ ਕਹਿਣ ਲੱਗ ਪਏ। ਔਰ ਮਹਾਨ ਕੋਸ਼ ਦੇ ਕਰਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਨੇ ਡੇਰਾ ਸਾਹਿਬ ਨਾਂ ਦੇ ਹੇਠਾਂ ਇਹਦਾ ਕਾਫੀ ਜ਼ਿਆਦਾ ਵਿਸਥਾਰ ਦਿੱਤਾ। ਅਗਰ ਮਹਾਨ ਕੋਸ਼ ਪੜ੍ਹੋਗੇ ਤੇ ਉਹਦੇ ਵਿੱਚ ਡੇਰਾ ਸਾਹਿਬ ਲਿਖ ਕੇ ਭਰਿਓ, ਅਗਰ ਪੱਠੇ ਵਿੰਡ ਭਰੋਗੇ ਤਾਂ ਵੀ ਉਹ ਕਹਿਣਗੇ ਦੇਖੋ ਡੇਰਾ ਸਾਹਿਬ। ਪੱਠੇ ਵਿੰਡ ਨਗਰ ਆਪ ਜੀ ਦੇ ਦਾਦਾ ਦਾਦਾ ਸ਼ਿਵਰਾਮ ਔਰ ਦਾਦੀ ਮਾਤਾ ਬਨਾਰਸੀ ਜੀ ਰਹਿੰਦੇ ਆ। ਦਾਦਾ ਸ਼ਿਵਰਾਮ ਦੇ ਘਰ ਮਾਤਾ ਬਨਾਰਸੀ ਦੀ ਕੁੱਖੋਂ ਦੋ ਪੁੱਤਰਾਂ ਨੇ ਜਨਮ ਲਿਆ। ਵੱਡੇ ਦਾ ਨਾਂ ਰੱਖਿਆ ਕਲਿਆਣ ਚੰਦ ਔਰ ਛੋਟੇ ਦਾ ਨਾਂ ਰੱਖਿਆ ਲਾਲ ਚੰਦ। ਜਾਣੀ ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਂ ਕਲਿਆਣ ਚੰਦ ਸੀ, ਜਿਨ੍ਹਾਂ ਨੂੰ ਆਪਾਂ ਬਾਬਾ ਪ੍ਰੇਮ ਨਾਲ ਬਾਬਾ ਮਹਿਤਾ ਕਾਲੂ ਜੀ ਵੀ ਕਹਿ ਦਿੰਦੇ ਹਾਂ। ਮਹਿਤਾ ਅਸਲ ਰੂਪ ਵਿੱਚ ਫਾਰਸੀ ਭਾਸ਼ਾ ਦਾ ਲਫ਼ਜ਼ ਹੈ, ਮਹਿਤਾ ਪਟਵਾਰੀ ਨੂੰ ਕਹਿੰਦੇ ਆ। ਗੁਰਬਾਣੀ ਵਿੱਚ ਵੀ ਮਹਿਤਾ ਸ਼ਬਦ ਵਰਤਿਆ ਹੈ, ਭਗਤਾਂ ਦੀ ਬਾਣੀ ਵਿੱਚ ਕਬੀਰ ਜੀ ਨੇ ਵਰਤਿਆ ਹੈ। ਬਾਬਾ ਕਲਿਆਣ ਚੰਦ ਜੀ ਔਰ ਲਾਲ ਚੰਦ ਜੀ ਦੋਵੇਂ ਸਕੇ ਭਰਾ ਸਨ। ਆਪ ਜੀ ਦੇ ਪਿਤਾ ਆਪਣੇ ਜੱਦੀ ਪਿੰਡ ਰਹਿੰਦੇ ਸਨ, ਪਰ ਗੁਰੂ ਨਾਨਕ ਦੇਵ ਜੀ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਮਹਿਤਾ ਕਾਲੂ ਜੀ ਕੰਮਕਾਰ ਦੇ ਸਿਲਸਿਲੇ ਵਿੱਚ, ਕਿਉਂਕਿ ਆਪ ਜੀ ਬਚਪਨ ਤੋਂ ਹੀ ਬੜੇ ਵਿਵੇਕ ਬੁੱਧੀ ਵਾਲੇ ਸਨ, ਬੜੇ ਰੌਸ਼ਨ ਦਿਮਾਗ ਸਨ, ਆਪ ਜੀ ਦੀ ਪੜ੍ਹਾਈ ਬਹੁਤ ਉੱਚੀ ਹੋਈ। ਪੜ੍ਹਾਈ ਵਿੱਚ ਰੁਚੀ ਹੋਣ ਕਰਕੇ ਕੰਮਕਾਰ ਦੇ ਸਿਲਸਿਲੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪਿਤਾ ਰਾਏ ਭੋਏ ਦੀ ਤਲਵੰਡੀ ਵਿੱਚ ਆ ਗਏ। ਪਿਛਲੇ ਪਿੰਡ ਬਾਰੇ ਮੈਂ ਦੱਸ ਦਿੱਤਾ, ਬਹੁਤਾ ਜ਼ਿਕਰ ਵਾਰ-ਵਾਰ ਕਰਨ ਦੀ ਲੋੜ ਨਹੀਂ। ਰਾਏ ਭੋਏ ਦੀ ਤਲਵੰਡੀ ਆਏ। ਰਾਏ ਭੋਏ ਇੱਕ ਹਿੰਦੂ ਰਾਜਪੂਤ ਸੀਗਾ, ਉਹਨੇ ਇਸਲਾਮਿਜ਼ਮ ਕਬੂਲ ਕੀਤਾ, ਜਾਣੀ ਕਨਵਰਟ ਹੋਇਆ। ਹਿੰਦੂ ਰਾਜਪੂਤ ਤੋਂ ਭੱਟੀ ਰਾਜਪੂਤ ਸੀ, ਉਹ ਤੋਂ ਬਦਲ ਕੇ ਮੁਸਲਮਾਨ ਹੋ ਗਿਆ। ਉਸ ਦੇ ਹਿਫਜ਼ ਵਿੱਚ, ਉਸ ਦੇ ਬਦਲੇ ਵਿੱਚ ਉਸ ਨੂੰ ਕੁਝ ਪਿੰਡਾਂ ਦੀ ਜਾਇਦਾਦ ਮਿਲੀ, ਜ਼ਮੀਨ ਮਿਲੀ। ਉਸ ਦੇ ਨਾਮ, ਉਸ ਦਾ ਨਾਂ ਸੀ ਰਾਏ ਭੋਏ। ਉਹਦੇ ਨਾਂ ਦੇ ਉੱਤੇ ਹੀ ਨਗਰ ਬਣਿਆ ਰਾਏ ਭੋਏ ਦੀ ਤਲਵੰਡੀ।
ਉਸ ਤੋਂ ਬਾਅਦ ਉਹਦਾ ਪੁੱਤਰ ਉਸ ਜ਼ਮੀਨ ਦਾ, ਉਸ ਜਾਇਦਾਦ ਦਾ ਮਾਲਕ ਬਣਿਆ। ਉਸ ਦੇ ਪੁੱਤਰ ਦਾ ਨਾਂ ਸੀ ਰਾਏ ਬੁਲਾਰ। ਰਾਏ ਬੁਲਾਰ ਉਹ ਸੱਜਣ ਸੀ ਜਿਸ ਦਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨਾਲ ਬਹੁਤ ਹੀ ਬਹੁਤ ਹੀ ਜ਼ਿਆਦਾ ਪਿਆਰ ਸੀ। ਗੁਰੂ ਨਾਨਕ ਦੇਵ ਜੀ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਆਪਣੀ ਕਿਰਤ ਬਿਰਤ ਨੂੰ ਲੈ ਕੇ ਰਾਏ ਭੋਏ ਦੀ ਤਲਵੰਡੀ, ਜਾਣੀ ਉਸ ਮੌਕੇ ਦੇ ਜੋ ਉਹਨਾਂ ਨਗਰਾਂ ਦਾ ਮਾਲਕ ਸੀ, ਰਾਏ ਬੁਲਾਰ ਦੇ ਕੋਲ ਪਟਵਾਰੀ ਦੀ ਨੌਕਰੀ ਕਰਨ ਲੱਗ ਪਏ। ਕੰਮਕਾਰ ਬੜਾ ਚੰਗਾ ਸੀ, ਕਿਰਤ ਬਿਰਤ ਉੱਚੀ ਸੀ। ਗੁਰੂ ਪਰਮੇਸ਼ਰ ਵਾਹਿਗੁਰੂ ਨੇ ਮਿਹਰ ਕੀਤੀ। ਫਿਰ ਸਮਾਂ ਪਾ ਕੇ ਇਹਨਾਂ ਦਾ ਵਿਵਾਹ ਹੋਇਆ ਬਾਬਾ ਕਲਿਆਣ ਚੰਦ ਜੀ ਦਾ। ਵਿਆਹ ਦੀ ਉਸ ਭਾਗਾਂ ਵਾਲੀ, ਬਹੁਤ ਭਾਗਾਂ ਵਾਲੀ ਰੱਬੀ ਨੂਰ ਦੀ, ਜਿਹਨੂੰ ਕਹਿ ਦੋ ਕਿ ਜਿਹਦੇ ਵਿੱਚ ਰੱਬੀ ਤਾਕਤਾਂ ਸਨ ਜਾਂ ਜਿਸ ਕੁੱਖ ਦੇ ਵਿੱਚੋਂ ਉਸ ਇਲਾਹੀ ਜੋਤ ਨੇ ਪ੍ਰਗਟ ਹੋਣਾ ਸੀ, ਉਹ ਧੰਨਤਾ ਦੀ ਧੰਨਤਾ ਦੀ ਯੋਗ ਮਾਤਾ ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦਾ ਪੇਕੇ ਪਿੰਡ ਅੱਜ ਕੱਲ੍ਹ ਪਾਕਿਸਤਾਨ ਵਿੱਚ ਹੈ, ਚਾਹਲ ਪਿੰਡ ਸੀਗਾ। ਗੁਰੂ ਨਾਨਕ ਦੇਵ ਜੀ ਦੀ ਮਾਤਾ, ਉਹਨਾਂ ਦੇ ਪਿਤਾ ਸਨ ਬਾਬਾ ਰਾਮਾ ਜੀ, ਭਾਈ ਰਾਮਾ ਜੀ। ਸ਼੍ਰੀ ਨਾਨਕ ਪ੍ਰਕਾਸ਼ ਵਿੱਚ ਜਿੱਥੇ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੇ ਪ੍ਰਸੰਗ ਆਉਂਦੇ ਆ ਨਾ, ਉੱਥੇ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ ਦਾ ਨਾਮ ਵੀ ਆਉਂਦਾ, ਸ਼੍ਰੀ ਨਾਨਕ ਜਨਨੀ ਪਿਤ ਰਾਮਾ। ਇਹ ਬਚਨ ਨੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਮਾਤਾ ਦੇ ਅੱਗੇ ਪਿਤਾ, ਜਾਣੀ ਗੁਰੂ ਨਾਨਕ ਦੇਵ ਜੀ ਦੇ ਨਾਨਾ ਜੀ, ਸ਼੍ਰੀ ਨਾਨਕ ਜਨਨੀ ਪਿਤਾ ਰਾਮਾ, ਮਾਮਾ ਮਾਤਲ ਕ੍ਰਿਸ਼ਨਾ ਨਾਮ ਬਰਾਮਾ। ਆਪ ਜੀ ਦੇ ਮਾਮਾ ਜੀ ਸਨ, ਉਹਦਾ ਨਾਮ ਵੀ ਜ਼ਿਕਰ ਆਉਂਦਾ ਹੈ, ਮਾਮਾ ਕ੍ਰਿਸ਼ਨਾ ਜੀ। ਸੋ ਇਉਂ ਕਹਿਣ ਤੋਂ ਭਾਵ ਬਾਬਾ ਰਾਮਾ ਜੀ ਦੇ ਘਰ ਵਿਖੇ ਔਰ ਮਾਤਾ ਭਰਾਈ ਜੀ, ਉਹਨਾਂ ਦਾ ਨਾਮ ਲਿਖਿਆ ਹੋਇਆ ਗ੍ਰੰਥਾਂ ਵਿੱਚ, ਆਮ ਨਹੀਂ ਮਿਲਦਾ, ਪਰ ਮੈਂ ਮਹਾਂਪੁਰਖਾਂ ਕੋਲੋਂ ਇਸ ਗੱਲ ਦੀ ਪ੍ਰੋੜਤਾ ਵੀ ਕਰਾਈ, ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ ਮਹਾਂਪੁਰਖਾਂ ਤੋਂ। ਮੈਂ ਕਿਹਾ ਵੀ ਮੈਂ ਭਰਾਈ ਨਾਮ ਸੁਣਿਆ ਵੀ ਭਰਾਈ ਗੁਰੂ ਨਾਨਕ ਦੇਵ ਜੀ ਦੀ ਨਾਨੀ ਦਾ ਨਾਮ ਹੈ। ਉਹ ਕਹਿੰਦੇ ਹਾਂ, ਮੇਰੇ ਕੋਲ ਲਿਖਿਆ ਹੋਇਆ ਹੈਗਾ ਇਹ ਨਾਮ। ਗੁਰੂ ਨਾਨਕ ਦੇਵ ਜੀ ਦੀ ਗੁਰੂ ਨਾਨਕ ਦੇਵ ਜੀ ਦੇ ਨਾਨਾ ਬਾਬਾ ਰਾਮਾ ਜੀ, ਨਾਨੀ ਮਾਤਾ ਭਰਾਈ ਜੀ, ਉਹਨਾਂ ਦੇ ਗ੍ਰਹਿ ਤਿੰਨ ਬੱਚਿਆਂ ਨੇ ਜਨਮ ਲਿਆ। ਵੱਡੀ ਦਾ ਨਾਮ ਰੱਖਿਆ ਤ੍ਰਿਪਤਾ ਦੇਵੀ, ਜਿਹਨੂੰ ਆਪਾਂ ਮਾਤਾ ਤ੍ਰਿਪਤਾ ਕਹਿੰਦੇ ਹਾਂ, ਔਰ ਇੱਕ ਹੋਰ ਪੁੱਤਰੀ ਸੀ ਜਿਸ ਦਾ ਨਾਮ ਰੱਖਿਆ ਬੀਬੀ ਲੱਖੋ, ਔਰ ਇੱਕ ਪੁੱਤਰ ਸੀ ਦੋ ਧੀਆਂ ਤੋਂ ਬਾਅਦ ਜਿਸ ਦਾ ਨਾਮ ਰੱਖਿਆ ਕ੍ਰਿਸ਼ਨਾ ਜੀ।
ਗੁਰੂ ਨਾਨਕ ਦੇਵ ਜੀ ਦੇ ਮਾਮਾ ਕ੍ਰਿਸ਼ਨਾ ਜੀ, ਮਾਸੀ ਲੱਖੋ ਜੀ, ਮਾਤਾ ਤ੍ਰਿਪਤਾ ਜੀ। ਤ੍ਰਿਪਤਾ ਜੀ ਦਾ ਵਿਆਹ ਰਾਏ ਭੋਜ ਦੀ ਤਲਵੰਡੀ ਵਿੱਚ ਪਟਵਾਰੀ ਲੱਗੇ ਹੋਏ ਸਤਿਕਾਰਯੋਗ ਬਾਬਾ ਕਲਿਆਣ ਚੰਦ ਜੀ ਨਾਲ ਹੋਇਆ। ਗੁਰੂ ਨਾਨਕ ਦੇਵ ਜੀ ਦੇ ਜਿਹੜੇ ਮਾਤਾ ਤ੍ਰਿਪਤਾ ਜੀ ਦੇ ਜਿਹੜੇ ਪੇਕੇ ਪਰਿਵਾਰ ਦੇ ਸਨ, ਜਿਨ੍ਹਾਂ ਵਿੱਚੋਂ ਮਾਤਾ ਲੱਖੋ ਸੀ, ਮਾਤਾ ਲੱਖੋ ਜੋ ਗੁਰੂ ਨਾਨਕ ਦੇਵ ਜੀ ਦੀ ਮਾਸੀ ਸੀ, ਉਹਨਾਂ ਦੇ ਵੀ ਇੱਕ ਪੁੱਤਰ ਹੋਇਆ, ਬਹੁਤ ਵੱਡਾ ਤਪਸਵੀ, ਜਿਹਨੂੰ ਕੁੱਲ ਦੁਨੀਆ ਜਾਣਦੀ ਹੈ, ਜਿਨ੍ਹਾਂ ਦਾ ਨਾਮ ਬਾਬਾ ਰਾਮ ਥੰਮਣ ਹੋਇਆ। ਆਪਣੇ ਇਲਾਕੇ ਵਿੱਚ ਇੱਕ ਗੁਰਦੁਆਰਾ ਵੀ ਹੈ, ਉੱਥੇ ਟਕਸਾਲ ਦਾ ਸਥਾਨ ਹੈ ਰਾਮ ਥੰਮਣ ਜੀ। ਉਹ ਰਾਮ ਥੰਮਣ ਮਹਾਂਪੁਰਖ ਗੁਰੂ ਨਾਨਕ ਦੇਵ ਜੀ ਦੀ ਸਖੀ ਮਾਸੀ ਬੀਬੀ ਲੱਖੋ ਦੇ ਪੁੱਤਰ ਸਨ। ਗੁਰੂ ਨਾਨਕ ਦੇਵ ਜੀ ਦੇ ਮਾਮਾ ਮਾਮਾ ਕ੍ਰਿਸ਼ਨਾ ਜੀ ਵੀ ਬੜੇ ਸੁਚੱਜੇ ਜੀਵਨ ਵਾਲੇ, ਉੱਚੇ ਜੀਵਨ ਵਾਲੇ ਸਨ। ਗੁਰੂ ਨਾਨਕ ਦੇ ਵਿਆਹ ਵਿੱਚ ਵੀ ਉਹਨਾਂ ਦਾ ਜ਼ਿਕਰ ਆਉਂਦਾ ਕਿ ਗੁਰੂ ਨਾਨਕ ਦੇਵ ਜੀ ਦੀ ਬਰਾਤ ਚੜ੍ਹੇ ਸਨ ਮਾਮਾ ਕ੍ਰਿਸ਼ਨਾ ਜੀ। ਨਾਨਕ ਦੇਵ ਜੀ ਦੀ ਦਾਦੀ ਔਰ ਦਾਦਾ ਸ਼ਿਵਰਾਮ ਜੀ ਅਤੇ ਬਨਾਰਸੀ ਜੀ ਵੀ ਇਹ ਅਰਦਾਸ ਕਰਦੇ ਸਨ ਕਿ ਅਸੀਂ ਸੁਣਿਆ ਹੈ ਕਿ ਹੇ ਪ੍ਰਮਾਤਮਾ, ਤੂੰ ਅਵਤਾਰ ਧਾਰ ਕੇ ਯਦਾ ਯਦਾ ਹੀ ਧਰਮਸ ਗਿਲਾਨਿਰਭਵਤੀ ਭਾਰਤ, ਜਦੋਂ ਜਦੋਂ ਕਿਤੇ ਭਾਰਤ ਜਾਂ ਕਿਤੇ ਵੀ ਧਰਮ ਦੀ ਹਾਨੀ ਹੁੰਦੀ ਹੈ, ਉੱਥੇ ਤੂੰ ਅਵਤਾਰ ਧਾਰ ਕੇ ਆਉਣਾ, ਕਿਰਪਾ ਕਰ ਜੇ ਸਾਡੇ ਕੁਲ ਵਿੱਚ ਕਿਤੇ ਇਹ ਪ੍ਰਮਾਤਮਾ ਤੂੰ ਅਵਤਾਰ ਧਾਰੇ, ਅਸੀਂ ਵੀ ਧੰਨ ਹੋ ਜਾਈਏ। ਉਹਨਾਂ ਦੀ ਅਰਦਾਸ ਵੀ ਸੀ, ਮਾਤਾ ਪਿਤਾ ਦੀ ਵੀ ਅਰਦਾਸ ਸੀ। ਤੇ ਫਿਰ ਜਦੋਂ ਇੰਨੀਆਂ ਅਰਦਾਸਾਂ ਪੂਰੀ ਧਰਤੀ ਨੇ ਅਰਦਾਸਾਂ ਕੀਤੀਆਂ, ਪੁਕਾਰਾਂ ਕੀਤੀਆਂ ਤੇ ਪ੍ਰਮਾਤਮਾ ਨੇ ਸੁਣੀ। ਭਾਈ ਗੁਰਦਾਸ ਜੀ ਲਿਖਦੇ ਆ, ਸੁਣੀ ਪੁਕਾਰ ਦਾਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਤੇ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦੀ ਅਰਦਾਸ ਪੁਕਾਰ ਸੁਣੀ ਔਰ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਇਸ ਦੁਨੀਆ ਤੇ ਭੇਜਿਆ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਗਵਾਹੀ ਤੋਂ ਵੱਡੀ ਤਾਂ ਕੋਈ ਗਵਾਹੀ ਨਹੀਂ ਹੈ ਨਾ। ਕਾਰਤਿਕ ਮਾਸ ਰੁੱਤ ਸਰਦ ਪੂਰਨਮਾਸ਼ੀ ਆਠ ਜਾਮ ਸਾਠ ਘੜੀ ਆਜ ਤੇਰੀ ਵਾਰੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕੱਤਕ ਦਾ ਮਹੀਨਾ ਸੀ, ਸਰਦ ਦੀ ਰੁੱਤ ਸੀ, ਕੱਤੇ ਦੇ ਮਹੀਨੇ ਦੀ ਪੂਰਨਮਾਸ਼ੀ ਸੀ ਜੋ ਅੱਜ ਦਾ ਦਿਨ ਬਣਦਾ ਹੈ। ਕਾਰਤਿਕ ਕੱਤਕ ਦੇ ਮਹੀਨੇ ਪੂਰਨਮਾਸ਼ੀ ਵਾਲੀ ਰਾਤ ਚੰਦਰਮਾ ਫੁੱਲ ਚੜਿਆ ਹੋਇਆ ਸੀ, ਫੁੱਲ ਮੂਨ ਸੀ, ਸਰਦ ਜੀ ਦੀ ਠੰਡੀ ਠੰਡ ਜੀ ਜਿਵੇਂ ਹੋ ਜਾਂਦੀ ਹੈ, ਇਹ ਰੁੱਤ ਸੀ। ਤੇ ਕਹਿੰਦੇ ਇਸ ਦਿਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ। ਜਾਂ ਐਉਂ ਕਹਿ ਲਓ, ਕੱਤਕ ਦੀ ਪੂਰਨਮਾਸ਼ੀ ਬਿਕਰਮੀ ਸੰਮਤ ਪੰਦਰਾਂ ਸੌ ਛੱਬੀ ਨੂੰ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਨੇ ਰਾਏ ਭੋਏ ਦੀ ਤਲਵੰਡੀ ਵਿਖੇ ਅਵਤਾਰ ਧਾਰਿਆ, ਜਿਹਨੂੰ ਭਾਈ ਗੁਰਦਾਸ ਜੀ ਕਹਿੰਦੇ ਆ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ।